ਜਿਸ ਪ੍ਰਕਾਰ ਇਸ ਬੱਚੀ ਦੇ ਨਾਲ ਸਹਿਲਵਾਂ ਜੋ ਕਰੂਰਤਾ ਵਰਤੀ ਗਈ ਹੈ। ਅਗਰ ਸਮੇਂ ਰਹਿੰਦੇ ਪੁਲਿਸ ਜਿਹੜੀ ਹੈ ਉਹ ਜਾਗਰੂਕ ਹੁੰਦੀ ਅੱਜ ਪਰਿਵਾਰ ਦੇ ਮਨ ਦੇ ਅੰਦਰ ਇਹ ਇਸ ਗੱਲ ਦਾ ਕਸ਼ਟ ਹੈ ਇਸ ਗੱਲ ਦੀ ਪੀੜਾ ਹੈ। ਔਰ ਰੋਸ ਵੀ ਹੈਗਾ ਕਿ ਸਮੇਂ ਤੇ ਪੁਲਿਸ ਨੂੰ ਦੱਸਤਾ ਪੁਲਿਸ ਦੇ ਚਾਰ ਮਲਾਜ਼ਮ ਆਏ ਔਰ ਇਹ ਵੀ ਪਤਾ ਲੱਗ ਗਿਆ ਕਿ ਬੱਚੀ ਜਿਹੜੀ ਹੈ ਇਸ ਘਰ ਦੇ ਅੰਦਰ ਐਂਟਰ ਕੀਤੀ ਹੈ ਔਰ ਇੱਕ ਘੰਟਾ ਬੈਠਣ ਤੋਂ ਬਾਅਦ ਵੀ ਚਾਰ ਮਰਲੇ ਘਰ ਦੀ ਜਿਹੜੀ ਹੈ ਸਰਚ ਨਹੀਂ ਕਰ ਪਾਈ ਠੀਕ ਤਰੀਕੇ ਨਾਲ ਔਰ ਉਲਟਾ ਜਿਨ੍ਹਾਂ ਦੀ ਬੱਚੀ ਸੀ ਉਹਨਾਂ ਨੂੰ ਇਹ ਕਹਿ ਕੇ ਚਲੇ ਗਏ ਕਿ ਸਵੇਰੇ 10 ਵਜੇ ਆਵਾਂਗੇ ਇਹ किस प्रकार दी पुलिस है किस प्रकार दी राखी करेंगे ए और अगले दिन उसी घर ਤੋਂ লাশ ਮਿਲਦੀ ਹੈ ਬੱਚੀ ਦੀ ਨੰਗਨ ਅਵਸਥਾ ਚ 2 ਘੰਟੇ ਬਾਅਦ 2 ਘੰਟੇ ਬਾਅਦ ਦੋ লাশ ਜਿਹੜੇ ਮਿਲਦੀ ਹੈ ਪਤਾ ਨਹੀਂ ਖੁਦ ਇੱਕ ਕੋਈ ਬੇਟੀ ਸੀਪੀ ਹੋਏ ਉਹ ਵੀ ਕਿਸੇ ਦੀ ਭੈਣ ਹੈ ਕਿਸੇ ਦੀ ਬੇਟੀ ਹੈ ਇਤਨੀ ਵੀ ਲੱਜਾ ਨਹੀਂ ਐ ਪੰਜਾਬ ਪੁਲਿਸ 'ਚ ਕਿਆ ਕੀ ਉੱਥੇ ਮਹਿਲਾ ਪੁਲਿਸ ਆਣੀ ਚਾਹੀਦੀ ਸੀ ਮਹਿਲਾ ਪੁਲਿਸ ਦਾ ਨਾ ਹੋਣਾ ਇਹ ਸੰਵੇਦਨਹੀਨਤਾ ਦੱਸਦੇ ਨੇ ਕਿ ਆ ਸੀਪੀ ਨੂੰ ਪੂਰੀ ਤਰ੍ਹਾਂ ਇੱਥੇ ਆਣਾ ਨਹੀਂ ਚਾਹੀਦਾ ਸੀ ਸੀਪੀ ਦਾ ਨਜ਼ਾਰਤ ਰਹਿਣਾ ਔਰ 4 ਦਿਨ ਬਾਅਦ ਇੱਥੇ ਆਣਾ ਇਸ ਤੋਂ ਜ਼ਿਆਦਾ ਘਟੀਆ ਔਰ ਕੋਈ ਗੱਲ ਨਹੀਂ ਹੋ ਸਕਦੀ ਔਰ ਮੈਂ ਇਹ ਗੱਲ ਦੱਸਦਾ ਇਹ ਸਰਕਾਰ ਦੇ ਤਹਿਤ ਕੋਈ ਇੱਕ ਇਨਸੀਡੈਂਟ ਨਹੀਂ ਹੈ। ਅਗਰ ਮੈਂ ਲੜੀਵਾਰ ਦੱਸਦਾ ਦੱਸਾਂ ਨਾ ਤੁਹਾਨੂੰ ਤੇ 1 ਮਹੀਨੇ ਚ 13 ਬਲਤਕਾਰ ਹੋਏ ਨੇ। ਲੁਧਿਆਣਾ ਦੇ ਅੰਦਰ, ਫਜ਼ਿਲਕਾ ਦੇ ਅੰਦਰ, ਪਟਿਆਲਾ ਦੇ ਅੰਦਰ ਇਹ ਜਿਸ ਤਰੀਕੇ ਨਾਲ ਗੈਂਗ ਗੈਂਗਸਟਰ ਦੰਦਨਾਰੇ ਨੇ ਉਦਾਂ ਹੀ ਪੰਜਾਬ ਦੀਆਂ ਧੀਆ ਪੈਣਾ ਸੁਰੱਖਿਤ ਨਹੀਂ ਹੈ। ਕੋਈ ਦਿਨ ਐਸਾ ਨਹੀਂ ਹੈ, ਕੋਈ ਹਫਤਾ ਐਸਾ ਨਹੀਂ ਹੈ ਜਿਸ ਦਿਨ ਇਹ ਖਬਰ ਨਹੀਂ ਆਉਂਦੀ ਹੋਏ। ਕਿ ਕਿਸੇ ਬੱਚੀ ਦੇ ਨਾਲ ਬਲਤਕਾਰ ਹੋ ਗਿਆ ਇਹ ਸਰਕਾਰ ਆਉਣ ਲੱਗਦਾ ਹੈ ਕਿ ਅਰਾਜਕ ਤੱਤਵਾਂ ਦੇ ਸਾਹਮਣੇ ਹਥਿਆਰ ਫੁੱਟ ਚੁਕੀ ਹੈ ਔਰ ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਨਹੀਂ ਔਰ ਪਰਿਵਾਰ ਨੂੰ ਵੀ ਵਿਸ਼ਵਾਸ ਨਹੀਂ ਹੈ ਪਰਿਵਾਰ ਦੇ ਨੂੰ ਪ੍ਰੈਸ਼ਰਾਈਜ਼ ਕਰਨਾ ਪੁਲਿਸ ਨੂੰ ਬਚਾਉਣ ਦੀ ਕੋਸ਼ਿਸ਼ ਕਰਨਾ ਮੈਨੂੰ ਦੱਸੋ ਕੀ ਆ ਉਹ ਚਾਰ ਮਲਾਜਮਾਂ ਨੂੰ ਉਹਨਾਂ ਨੂੰ ਡਿਸਮਿਸ ਕਰਦੇ ਹੋ 21 ਪਰ ਹੈਗਾ ਸੀ ਜੇ ਤੁਸੀਂ ਉਸ ਪਰਿਵਾਰ ਨੂੰ ਉਸ ਮਾਹ ਦੇ ਵੱਲ ਦੇਖੋ ਉਸ ਨਾਨੀ ਵੱਲ ਦੇਖੋ ਆ ਕੇ ਉਹਨਾਂ ਦਾ ਪਰਿਵਾਰ ਉੱਜੜ ਗਿਆ ਇੱਕ ਸਾਲ ਪਹਿਲਾਂ ਉਹਨ ਆਪਣਾ ਪਤੀ ਖੋਇਆ ਅੱਜ ਆਪਣੀ ਧੀ ਖੋਤੀ ਇੱਕ ਵਾਰ ਸੇ ਅਸੀਂ ਕਹਿੰਨੇ ਆ ਕਿ ਮੁੰਡੇ ਤੇ ਕੁੜੀਆਂ 'ਚ ਫਰਕ ਕੋਈ ਨਹੀਂ ਇੱਕ ਵਾਰ ਸੇ ਅਸੀਂ ਕੰਜਕਾਂ ਦਾ ਪੂਜਨ ਕਰਦੇ ਆ ਦੂਜੇ ਪਾਸੇ 13 14 ਸਾਲ ਦੀ ਬੱਚੀ ਦੇ ਨਾਲ ਇਦਾਂ ਦਾ ਕਰਤ ਹੋ ਜਾਂਦਾ ਇਹ ਕੋਈ ਰਾਜਨੀਤੀ ਦਾ ਵੀ ਸਵਾਲ ਨਹੀਂ ਹੈ ਇਹ ਮਾਂ ਨੂੰ ਕੇਜਰੀਵਾਲ ਨੂੰ ਸਮਝ ਆਣੀ ਚਾਹੀਦੀ ਹੈ ਕਿ ਧੀਆਂ ਸੁਰੱਖਿਤ ਨਹੀਂ ਹੈ ਤੇ ਦਾ ਮਤਲਬ ਪਰਿਵਾਰ ਸੁਰੱਖਿਤ ਨਹੀਂ ਹੈ ਔਰ ਇਹ ਚਿੰਤਾ ਦਾ ਵਿਸ਼ੇ ਬਣ ਰਿਹਾ ਹੈ। ਕਠੋਰ ਤੋਂ ਕਠੋਰ ਕਾਰਵਾਈ ਕਰਨੀ ਚਾਹੀਦੀ ਹੈ। ਔਰ ਇਹ ਇਹਨੂੰ ਕੋਈ ਰਾਜਨੀਤਿਕ ਰੰਗ ਦੇਣ ਦਾ ਵੀ ਸਵਾਲ ਨਹੀਂ ਹੈ। ਬੇਟੀਆਂ ਸਾਰਿਆਂ ਦੀਆਂ ਸਾਜੀਆਂ। ਸਾਡੀਆਂ ਭੈਣਾਂ ਵੀ ਕਿਸ ਦੇ ਘਰ ਵਿਆਹੀਆਂ। ਸਾਡੇ ਬੱਚੇ ਵੀ ਹੈਗੇ ਨੇ। ਇਹਦੇ ਉੱਤੇ ਗੜੀ ਕਾਰਵਾਈ ਕਰਕੇ ਇਸ ਪਰਿਵਾਰ ਨੂੰ ਇਨਸਾਫ ਦਵਾਣਾ ਪਏਗਾ, ਦੇਣਾ ਪਏਗਾ। ਇਹਨਾਂ ਤੋਂ ਤਨ ਕਿਲੀਪਾ ਪੁੱਛੀ ਕਰਕੇ ਆਪਾਂ ਇਹਦੇ ਤੋਂ ਛੁਟਕਾਰਾ ਪਾਵਾਂਗੇ ਅੱਜ ਪੂਰਾ ਜਲੰਧਰ ਅੰਦੋਲੀਤਾ ਪੂਰਾ ਪੰਜਾਬ ਇਸ ਬੱਚੀ ਦੇ ਨਾਲ ਜੋ ਕੁਝ ਹੋਇਆ ਉਹਨੂੰ ਲੈ ਕੇ ਕਸ਼ਟ ਚ ਹੈ ਦੁੱਖ ਚ ਮੇਰਾ ਇਹ ਕਹਿਣਾ ਹੈ ਸੀਪੀ ਜਾਗੇ ਆਪਣਾ ਨਾਰੀ ਤੱਤ ਜਗਾਏ ਆਪਣੀ ਮਾਂ ਨੂੰ ਜਗਾਏ ਅੰਦਰੋਂ ਕਿ ਮੈਂ ਵੀ ਕਿਸੇ ਦੀ ਮਾਂ ਹੋਣਾ ਮੈਂ ਵੀ ਕਿਸੇ ਦੀ ਬੇਟੀ ਆ ਮੇਰੇ ਸਾਰੇ ਇਹ ਅੱਡੀ ਵੱਡੀ ਮੈਨੂੰ ਤਾਂ ਹੀ ਲੱਗਦਾ ਸੀ ਕਿ ਸੀਪੀ ਜਿੱਤੇ ਖੁਦ ਮਹਿਲਾ ਹੋਏ ਉਹ ਦੂਸਰੀ ਮਹਿਲਾ ਦੇ ਦਰਦ ਨੂੰ ਨਾ ਸਮਝੇ ਉਹ ਬੱਚੀ ਨਗਰ ਅਵਸਥਾ ਚ ਪਈ ਰਹੇ ਔਰ ਕੋਈ ਮਹਿਲਾ ਨਾ ਹੋਤੇ ਹੋਏ ਇਸ ਤੋਂ ਜ਼ਿਆਦਾ ਸ਼ਰਮ ਦੀ ਗੱਲ ਇਸ ਸਰਕਾਰ ਲਈ ਨਹੀਂ ਹੈ ਕਿਤੇ ਨੇ ਇਹਨਾਂ ਦੇ ਮੰਤਰੀ ਕਿਤੇ ਨੇ ਇਹਨਾਂ ਦੇ ਵਿਧਾਇਕ ਕਿਆ ਹੋਏ ਇਹ ਇੰਨੀ ਗੱਲ ਕਾਫੀ ਨਹੀਂ ਹੈ ਇਹਨਾਂ ਸਾਰਿਆਂ ਨੂੰ ਸਸਪੈਂਡ ਕਰਨ ਲਈ ਡਿਸਮਿਸ ਕਰਨ ਲਈ ਕਿ ਇੱਕ 13-14 ਸਾਲ ਦੀ ਬੱਚੀ ਦੇ ਇਸ ਇਸ ਪ੍ਰਕਾਰ ਦੇ ਇਨਸੀਡੈਂਟ 'ਚ ਮਹਿਲਾ ਪੁਲਿਸ ਹੀ ਨਾ ਆਏ ਅੱਜ ਕੀ ਕਰਨ ਦੇ ਇਥੇ ਅੱਜ 300 ਬੰਦਾ ਲਗਾਇਆ ਇਥੇ ਉਹਨਾਂ ਦਾ ਦੇ ਘਰ ਉਜੜ ਗਿਆ ਉਹਨਾਂ ਨੇ ਤੇ ਬੱਚੀ ਖੋਤੀ ਅੱਜ ਉਹਨਾਂ ਦੀ ਆਸ ਕੇਵਲ ਇਹ ਹੈ ਕਿ ਜਿਸ ਬੰਦੇ ਨੇ ਇਹ ਕ੍ਰਿਤ ਕੀਤਾ ਉਹ ਫਾਂਸੀ ਤੱਕ ਜਾਏ ਬਿਲਕੁਲ ਔਰ ਸਰਕਾਰ ਨੂੰ ਇਹਦੇ ਅੰਦਰ ਗੰਭੀਰਤਾ ਨਾਲ ਕਾਰਵਾਈ ਕਰਨੀ ਚਾਹੀਦੀ ਫਾਸਟ ਐਕਟ ਫਾਸਟ ਐਕਟ ਚਾਰ ਦਿਨ ਬਾਅਦ ਕਮਿਸ਼ਨਰ ਆਂਦੇ ਨੇ ਉਸ ਪੁਲਿਸ ਮੁਲਾਜ਼ਮ ਦੇ ਉੱਪਰ ਫਿਰ ਵੀ ਕਾਰਵਾਈ ਨਹੀਂ ਹੁੰਦੀ ਮੈਨੂੰ ਲੱਗਦਾ ਕਿ ਅੱਜ ਉਹਨਾਂ ਦੇ ਘਰ ਭੋਗ ਦਾ ਸ਼ੁਰੂਆਤ ਹੈ ਕੱਲ ਉਹਨਾਂ ਦਾ ਜਿਲੇ ਪਾਰਟ ਹੋ ਜਾਂਦਾ ਅਗਰ ਇਸ ਉਹਨੂੰ ਪੁਲਿਸ ਤੇ ਕਾਰਵਾਈ ਨਹੀਂ ਕਰਦੇ ਪਰਿਵਾਰ ਕੀ ਪੂਰਾ ਸਮਾਜ ਉਹਨਾਂ ਦੇ ਨਾਲ ਖੜਾ ਹੈ ਜਿੰਨੀਦਰ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਅਗਰ ਕੋਈ ਸੰਘਰਸ਼ ਵੀ ਕਰਨਾ ਪੈਂਦਾ ਤੇ ਅਸੀਂ ਸੰਘਰਸ਼ ਲਈ ਵੀ ਤਿਆਰ ਹਾਂ ਬਿਲਕੁਲ ਠੀਕ ਉਹਨਾਂ ਦਾ ਆरोप ਲਗਾਇਆ ਕਿ ਜਿਹੜੇ ਪੀਐਮ ਨੇ 350 ਪ੍ਰੋਗਰਾਮ ਵਿੱਚ ਹਰੇ ਅੱਗੇ ਆ ਕੇ ਅਸੀਂ ਅਸੀਂ ਪੀਸੀ ਕਰਨ ਲੱਗਿਆ ਤੇ ਉਹ ਅੱਗੇ ਕਰਨ ਲੱਗਿਆ ਥੋੜੀ ਦੇਰ ਤੇ